ਹਾਂਜੀ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਸਾਡੀ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਅੱਜ ਫੇਰ ਲੈ ਕੇ ਆਏ ਜੀ ਤਿੰਨ ਵੈਰਾਈਟੀਆਂ ਦੇ ਵੀਡੀਓ। ਸਭ ਤੋਂ ਪਹਿਲਾਂ ਦਿਖਾਵਾਂਗੇ ਜੀ ਜੈਂਟਸ ਕੋਟੀ। ਇਸ ਵੀਡੀਓ 'ਚ ਜੈਂਟਸ ਕੋਟੀ ਦਿਖਾ ਰਹੇ ਹਾਂ। ਸਭ ਤੋਂ ਪਹਿਲਾਂ ਪੱਕੇ ਮੇਚੇ ਦੀਆਂ ਕੋਟੀਆਂ ਹੁੰਦੀਆਂ ਨੇ ਜੀ, ਫੁੱਲ ਸਾਈਜ਼, ਸਟਿਚੇਬਲ, ਵੱਡੇ ਸਾਈਜ਼ ਨੇ ਜੀ। ਵਧੀਆ ਪਸ਼ਮ ਦੀ ਕੋਟੀ ਹੈ। ਰੇਟ ਹੈਗਾ ਸਿਰਫ ਢਾਈ ਸੌ ਰੁਪਏ ਦਾ ਪੀਸ ਹੈ ਜੀ, ਪੰਜ ਸੌ ਦੇ ਦੋ ਪੀਸ। ਕਲਰ ਡਿਜ਼ਾਈਨ ਬਹੁਤ ਸ਼ਾਨਦਾਰ ਨੇ, ਵਧੀਆ ਕਲਰ ਨੇ, ਵਧੀਆ ਡਿਜ਼ਾਈਨ, ਫੁੱਲ ਸਾਈਜ਼ ਹੈ, ਪੱਕੇ ਮੇਚੇ ਦੀਆਂ ਨੇ, ਸਟਿਚੇਬਲ, ਕਲਰ ਡਿਜ਼ਾਈਨ ਵਧੀਆ ਨੇ, ਲਾਈਟ ਸਰਦਾਰੀ ਕਲਰ ਨੇ ਸਾਰੇ, ਗੋਲ ਗਲਾ ਤੇ ਜੈਂਟਸ ਸਵੈਟਰ ਆ। ਜੈਂਟਸ ਸਵੈਟਰ ਪਸ਼ਮ ਦਾ ਵਧੀਆ ਸਵੈਟਰ ਹੈ ਜੀ, ਗਰਮ ਸਵੈਟਰ ਵਧੀਆ, ਬੁਰ ਨਹੀਂ ਆਉਂਦਾ, ਵਧੀਆ ਵਾਲਾ ਸਵੈਟਰ ਹੈ ਜੀ। ਰੇਟ ਹੈਗਾ ਸਿਰਫ ਢਾਈ ਸੌ ਰੁਪਏ ਦਾ ਪੀਸ ਹੈ ਜੀ, ਪੰਜ ਸੌ ਦੇ ਦੋ ਪੀਸ ਹੈ, ਢਾਈ ਸੌ ਰੁਪਏ ਦਾ ਪੀਸ ਹੈ ਜੀ। ਵਧੀਆ ਪਸ਼ਮ ਦਾ ਸਵੈਟਰ ਹੈ। ਆਹ ਵਾਲੀ ਜੈਂਟਸ ਕੋਟੀ ਹੈ, ਜੈਂਟਸ ਕੋਟੀ ਦੇ ਚਾਰ ਤੋਂ ਪੰਜ ਕਲਰ ਨੇ ਜੀ। ਸਵੈਟਰ ਤੇ ਵੀ ਤਿੰਨ ਤੋਂ ਚਾਰ ਕਲਰ ਨੇ, ਬਾਕੀ ਕਲਰ ਸਾਡੇ ਕੋਲ ਆਉਂਦੇ ਰਹਿੰਦੇ ਆ ਜੀ ਚੇਂਜ ਹੋ ਕੇ, ਹਰ ਵਾਰੀ ਕਲਰ ਆਉਂਦੇ ਆ। ਇਸ ਤੋਂ ਅੱਗੇ ਦਿਖਾਵਾਂਗੇ ਲੇਡੀਜ਼ ਜੈਕਟਾਂ। ਲੇਡੀਜ਼ ਜੈਕਟਾਂ ਜੀ, ਆਲ ਓਵਰ ਵੀ ਪੀਸ ਹੈ, ਵਧੀਆ ਸਟਿਚੇਬਲ ਹੈ, ਫੁੱਲ ਸਾਈਜ਼ ਹੈ, ਵਾਈਟ ਕਲਰ। ਬਾਕੀ ਵੀਡੀਓ ਨਾਲ ਐਂਡ ਤੱਕ ਬਣੇ ਰਹੋ, ਕਲਰ ਕਲਰ ਡਿਜ਼ਾਈਨ ਸਾਰੇ ਦਿਖਾਵਾਂਗੇ। ਸਾਰੇ ਕਲਰਾਂ ਦੀ ਕੰਬੀਨੇਸ਼ਨ ਬਹੁਤ ਸ਼ਾਨਦਾਰ ਹੈ ਜੀ, ਵਧੀਆ ਕਲਰ ਨੇ ਸਾਰੇ ਤੇ ਆਲ ਓਵਰ ਦਾ ਪੀਸ ਹੈ, ਸਟਿਚੇਬਲ ਹੈ। ਰੇਟ ਹੈਗਾ ਸਿਰਫ ਢਾਈ ਸੌ ਰੁਪਏ ਦਾ ਪੀਸ ਹੈ ਜੀ, ਪੰਜ ਸੌ ਦੇ ਦੋ ਪੀਸ, ਢਾਈ ਸੌ ਰੁਪਏ ਦਾ ਪੀਸ ਹੈ, ਫੁੱਲ ਸਾਈਜ਼ ਹੈ, ਆਲ ਓਵਰ ਦਾ ਪੀਸ, ਪੱਕੇ ਮੇਚੇ ਨੇ, ਵਧੀਆ ਪਸ਼ਮ ਦੀ ਜੈਕਟ ਹੈ ਲੇਡੀਜ਼। ਫਰੰਟ ਜੇਬ ਹੈ ਸਾਰੇ, ਹਰ ਇੱਕ ਪੀਸ ਦੇ ਫਰੰਟ ਜੇਬਾਂ ਨੇ ਜੀ। ਵਧੀਆ ਪਸ਼ਮ ਦੀ ਜੈਕਟ ਹੈ। ਆਨਲਾਈਨ ਤੁਸੀਂ ਘਰ ਬੈਠੇ ਵੀ ਮੰਗਵਾ ਸਕਦੇ ਹੋ। ਵੀਡੀਓ ਨਾਲ ਐਂਡ ਤੱਕ ਬਣੇ ਰਹੋ ਜੀ। ਐਂਡ ਦੇ ਵਿੱਚ ਸ਼ਾਲਾਂ ਦਿਖਾਈਆਂ ਨੇ, ਸ਼ਾਲਾਂ ਦੇ ਡਿਜ਼ਾਈਨ ਬਹੁਤ ਸ਼ਾਨਦਾਰ ਆਏ ਨੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਜੀ, ਲਾਈਕ ਕਰ ਦਿਓ ਤੇ ਕਮੈਂਟ ਕਰਕੇ ਦੱਸਿਓ ਕਿਹੜੀ ਜਗ੍ਹਾ ਤੋਂ ਤੁਸੀਂ ਦੇਖ ਰਹੇ ਹੋ, ਕਿਵੇਂ ਦੀ ਲੱਗੀ ਹੈ ਸਾਡੀ ਵੀਡੀਓ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਜੇ ਨਵੇਂ ਆਏ ਸਾਡੇ YouTube channel ਤੇ, ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਹਰ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਜਾ ਕਰੇਗੀ ਜੀ। ਜੈਕਟਾਂ ਦੇ ਵਿੱਚ ਕਲਰ ਕਲਰ ਦੀ ਕੰਬੀਨੇਸ਼ਨ ਬਹੁਤ ਸ਼ਾਨਦਾਰ ਹੈ ਜੀ, ਵਧੀਆ ਕਲਰਾਂ ਦੀ ਕੰਬੀਨੇਸ਼ਨ ਹੈ। ਲਾਈਟ ਕਲਰ ਨੇ, ਡਾਰਕ ਕਲਰ ਨੇ, ਸਰਦਾਰੀ ਰੰਗ ਹੈ, ਆਮ ਪਾਉਣ ਵਾਲੇ ਪਸ਼ਮ ਦੀ ਵਧੀਆ ਜੈਕਟ ਹੈ ਜੀ। ਰੇਟ ਹੈਗਾ ਸਿਰਫ ਢਾਈ ਸੌ ਰੁਪਏ ਦਾ ਪੀਸ ਹੈ, ਪੰਜ ਸੌ ਦੇ ਦੋ ਪੀਸ ਹੈ, ਢਾਈ ਸੌ ਰੁਪਏ ਦੀ ਜੈਕਟ ਹੈ, ਪੰਜ ਸੌ ਦੀਆਂ ਦੋ ਜੈਕਟਾਂ। ਆਨਲਾਈਨ ਤੁਸੀਂ ਘਰ ਬੈਠੇ ਵੀ ਮੰਗਵਾ ਸਕਦੇ ਹੋ, ਆਲ ਇੰਡੀਆ 'ਚ ਕਿਤੇ ਵੀ। ਕੋਈ ਵੀ ਪੀਸ ਪਸੰਦ ਹੈ, ਸਕਰੀਨਸ਼ਾਟ ਭੇਜ ਕੇ ਬੁੱਕ ਕਰ ਲਓ ਜੀ। ਆਨਲਾਈਨ ਘਰ ਬੈਠੇ ਮੰਗਵਾ ਸਕਦੇ ਹੋ ਤੁਸੀਂ। ਕਲਰ ਡਿਜ਼ਾਈਨਾਂ ਦੀ ਕੰਬੀਨੇਸ਼ਨ ਬਹੁਤ ਸ਼ਾਨਦਾਰ ਹੈ। ਵੀਡੀਓ ਨਾਲ ਐਂਡ ਤੱਕ ਬਣੇ ਰਹੋ ਜੀ। ਸਾਰੇ ਕਲਰ ਡਿਜ਼ਾਈਨ ਦਿਖਾਇਆ, ਡਿਟੇਲ ਨਾਲ ਵੀਡੀਓ ਬਣਾਈ ਹੈ। ਫਰੰਟ ਪੋਕਟਾਂ ਲੱਗੀਆਂ ਹੋਈਆਂ ਜੀ ਜੈਕਟਾਂ ਨੂੰ। ਕਲਰਾਂ ਦੀ ਕੰਬੀਨੇਸ਼ਨ ਵੀ ਬਹੁਤ ਸ਼ਾਨਦਾਰ ਹੈ, ਲਾਈਟ ਕਲਰ ਹੈ, ਡਾਰਕ ਕਲਰ ਹੈ, ਪਸ਼ਮ ਦੀਆਂ ਨੇ ਵਧੀਆ।
ਗਰਮ ਨੇ ਪਸ਼ਮ ਦੀਆਂ, ਸਟਿਚੇਬਲ ਹੈ, ਫੁੱਲ ਸਾਈਜ਼ ਨੇ ਜੀ। ਰੇਟ ਹੈਗਾ ਸਿਰਫ ਢਾਈ ਸੌ ਰੁਪਏ ਦਾ ਪੀਸ ਹੈ ਜੀ। ਪੰਜ ਸੌ ਦੇ ਦੋ ਪੀਸ ਹੈ, ਢਾਈ ਸੌ ਰੁਪਏ ਦਾ ਪੀਸ ਹੈ। ਵਧੀਆ ਪਸ਼ਮ ਦੀ ਜੈਕਟ ਆ, ਵਾਈਟ ਕਲਰ ਮਿਲ ਜੂ, ਬਲੈਕ ਕਲਰ ਮਿਲ ਜੂ, ਬਾਕੀ ਕਲਰਫੁੱਲ ਸਾਰੇ ਨੇ। ਇਸ ਤੋਂ ਅੱਗੇ ਦਿਖਾਵਾਂਗੇ ਲੇਡੀਜ਼ ਕੋਟੀਆਂ, ਲੇਡੀਜ਼ ਬਲੇਜ਼ਰ ਕੋਟ ਟਾਈਪ ਦਿਖਾ ਰਹੇ ਹਾਂ ਸਭ ਤੋਂ ਪਹਿਲਾਂ ਤਾਂ। ਮੀਡੀਅਮ ਸਾਈਜ਼ ਹੈ, ਜ਼ਿਆਦਾ ਲੌਂਗ ਨਹੀਂ ਹੈਗਾ, ਲੌਂਗ ਵਾਂਗੂ ਹੀ ਹੁੰਦਾ ਜੀ ਇਹ। ਰੇਟ ਹੈਗਾ ਸਿਰਫ ਢਾਈ ਸੌ ਰੁਪਏ ਦਾ ਪੀਸ ਹੈ ਜੀ। ਕਲਰ ਡਿਜ਼ਾਈਨ ਸਾਰੇ ਦਿਖਾਏ ਆ, ਕਲਰਾਂ ਦੀ ਕੰਬੀਨੇਸ਼ਨ ਵਧੀਆ ਜੀ। ਲਾਈਟ ਲਾਈਟ ਕਲਰ ਹੈ, ਸਰਦਾਰੀ ਰੰਗ ਹੈ, ਸਾਰੇ ਵਧੀਆ ਰੰਗ ਨੇ। ਗਰਮ ਹੁੰਦਾ ਪੂਰਾ ਫੁੱਲ ਜੀ ਤੇ ਬੁਰ ਨਹੀਂ ਹੁੰਦਾ ਇਹਦੇ ਤੇ। ਬਲੇਜ਼ਰ ਟਾਈਪ ਆ ਜਾਂਦਾ ਕੋਟ, ਲੇਡੀਜ਼ ਕੋਟ, ਬੁਰ ਨਹੀਂ ਇਹਦੇ ਤੇ ਹੁੰਦਾ। ਇਸ ਤਰ੍ਹਾਂ ਇਸ ਅੱਗੇ ਦਿਖਾ ਰਹੇ ਹਾਂ ਲੇਡੀਜ਼ ਕੋਟੀਆਂ ਵਾਲੀਆਂ ਜੀ। ਆਹ ਵਾਲੇ ਕਲਰ ਡਿਜ਼ਾਈਨ ਨੇ, light colour, light dark colour ਸਾਰੇ ਦਿਖਾਏ ਆ। ਵੀਡੀਓ ਨਾਲ ਐਂਡ ਤੱਕ ਬਣੇ ਰਹੋ ਜੀ, ਕਲਰ ਡਿਜ਼ਾਈਨ ਸਾਰੇ ਦਿਖਾਵਾਂਗੇ। ਡਿਟੇਲ ਨਾਲ ਵੀਡੀਓ ਬਣਾਈ ਹੈ ਕੋਟੀਆਂ ਦੀ ਅਤੇ ਸ਼ਾਲਾਂ ਦੀ। ਵਧੀਆ ਕਲਰ ਨੇ ਸਾਰੇ। ਰੇਟ ਹੈਗਾ ਸਿਰਫ ਢਾਈ ਸੌ ਰੁਪਏ ਦਾ ਪੀਸ ਹੈ ਜੀ। ਆਨਲਾਈਨ ਤੁਸੀਂ ਘਰ ਬੈਠੇ ਵੀ ਮੰਗਵਾ ਸਕਦੇ ਹੋ। ਪੰਜ ਸੌ ਦੇ ਦੋ ਪੀਸ ਹੈ, ਢਾਈ ਸੌ ਰੁਪਏ ਦਾ ਪੀਸ ਹੈ ਜੀ। ਕੋਈ ਵੀ ਪੀਸ ਪਸੰਦ ਹੈ, ਸਕਰੀਨਸ਼ਾਟ ਲੈ ਕੇ ਸਾਡੇ WhatsApp number 'ਤੇ ਸੈਂਡ ਕਰ ਦਿਓ। ਸਕਰੀਨ 'ਤੇ WhatsApp number ਚੱਲ ਰਿਹਾ ਜੀ। ਕੋਈ ਵੀ ਪੀਸ ਬੁੱਕ ਸਕਰੀਨਸ਼ਾਟ ਭੇਜ ਕੇ ਬੁੱਕ ਕਰ ਸਕਦੇ ਹੋ ਤੁਸੀਂ। ਘਰ ਬੈਠੇ ਆਨਲਾਈਨ ਵੀ ਮੰਗਵਾ ਲਓ, ਆਲ ਇੰਡੀਆ 'ਚ ਕਿਤੇ ਵੀ ਮੰਗਵਾ ਸਕਦੇ ਹੋ ਘਰ ਬੈਠੇ ਆਨਲਾਈਨ। ਕਲਰ ਡਿਜ਼ਾਈਨ ਸਾਰੇ, ਕਲਰਾਂ ਦੀ ਕੰਬੀਨੇਸ਼ਨ ਵੀ ਬਹੁਤ ਸ਼ਾਨਦਾਰ ਹੈ ਜੀ। ਲਾਈਟ ਕਲਰ ਹੈ, ਡਾਰਕ ਕਲਰ ਹੈ, ਵਧੀਆ ਕਲਰ ਨੇ। ਰੇਟ ਹੈਗਾ ਸਿਰਫ ਢਾਈ ਸੌ ਰੁਪਏ ਦਾ ਪੀਸ ਹੈ ਜੀ। ਪੰਜ ਸੌ ਦੇ ਦੋ ਪੀਸ, ਢਾਈ ਸੌ ਰੁਪਏ ਦਾ ਪੀਸ ਹੈ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਜੀ, ਲਾਈਕ ਕਰ ਦਿਓ ਤੇ ਕਮੈਂਟ ਕਰਕੇ ਦੱਸਿਓ ਕਿਵੇਂ ਦੀ ਸਾਡੀ ਵੀਡੀਓ ਲੱਗੀ ਹੈ, ਕਿਵੇਂ ਦੀ ਲੱਗੀ ਹੈ ਵੈਰਾਈਟੀ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਜੇ ਨਵੇਂ ਆਏ ਸਾਡੇ YouTube channel ਤੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਹਰ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲੇ ਤੁਹਾਨੂੰ ਮਿਲਿਆ ਕਰੂਗੀ ਜੀ। ਕਲਰਾਂ ਦੀ ਕੰਬੀਨੇਸ਼ਨ ਬਹੁਤ ਸ਼ਾਨਦਾਰ ਹੈ ਜੀ, ਬਹੁਤ ਸ਼ਾਨਦਾਰ ਕਲਰਾਂ ਦੀ ਕੰਬੀਨੇਸ਼ਨ ਹੈ, ਵਧੀਆ। ਇਸ ਤੋਂ ਅੱਗੇ ਦਿਖਾਵਾਂਗੇ ਸ਼ਾਲਾਂ। ਡਬਲ ਸ਼ੇਡ ਸ਼ਾਲ ਹੈ ਜੀ, ਵਧੀਆ ਵਾਲੀ ਸ਼ਾਲ ਹੈ, ਜਰੀ ਵਾਲੀ ਸ਼ਾਲ, ਡਬਲ ਸ਼ੇਡ, ਦੋਨੇ ਸ਼ੇਡਾਂ ਲੈਣ ਵਾਲੀ ਸ਼ਾਲ ਹੈ ਜੀ। ਡਬਲ ਸ਼ੇਡ ਵਾਲੀ ਸ਼ਾਲ, ਕਲਰ ਡਿਜ਼ਾਈਨ ਸਾਰੇ ਦਿਖਾਏ ਆ। ਵੀਡੀਓ ਨਾਲ ਐਂਡ ਤੱਕ ਬਣੇ ਰਹੋ ਜੀ। ਸਰਦਾਰੀ ਰੰਗ ਨੇ ਵਧੀਆ ਸ਼ਾਲਾਂ ਦੇ, light colour, dark colour. Rate ਹੈਗਾ ਸ਼ਾਲ ਦਾ ਇਹ ਤਿੰਨ ਸੌ ਰੁਪਏ ਦਾ ਪੀਸ ਹੈ, ਸਿਰਫ ਤਿੰਨ ਸੌ ਰੁਪਏ ਦਾ ਸ਼ਾਲ ਹੈ। ਵਧੀਆ ਸ਼ਾਲ, ਵੱਡੇ ਸ਼ਾਲ ਨੇ, ਖੁੱਲ੍ਹੇ ਡੁੱਲੇ, ਡਬਲ ਸ਼ੇਡ ਦੇ ਸ਼ਾਲ ਨੇ, ਜਰੀ ਵਾਲੇ ਵਧੀਆ ਵਾਲੇ ਸ਼ਾਲ ਨੇ। ਡਾਰਕ ਕਲਰ ਹੈ, ਲਾਈਟ ਕਲਰ ਹੈ, ਡਬਲ ਸ਼ੇਡ ਹੈ, ਦੋਨੇ ਸ਼ੇਡਾਂ ਚੱਲਦੀਆਂ ਨੇ। ਇੱਕ ਸ਼ੇਡ ਡਾਰਕ ਹੈ, ਦੂਸਰੀ ਸ਼ੇਡ ਲਾਈਟ ਹੈ ਸ਼ਾਲ ਦੀ।
ਕਲਰ ਬਹੁਤ ਸ਼ਾਨਦਾਰ ਨੇ, ਲਾਈਟ ਲਾਈਟ ਕਲਰ ਨੇ, ਡਾਰਕ ਕਲਰ ਵੀ ਹੈਗੇ ਆ। ਕਲਰਾਂ ਦੀ ਕੰਬੀਨੇਸ਼ਨ ਬਹੁਤ ਸ਼ਾਨਦਾਰ ਹੈ। ਰੇਟ ਹੈਗਾ ਸਿਰਫ ਤਿੰਨ ਸੌ ਰੁਪਏ ਦਾ ਪੀਸ ਹੈ ਜੀ। ਸ਼ਾਲ ਹੈਗਾ ਤਿੰਨ ਸੌ ਰੁਪਏ ਦਾ ਜੀ। ਵੀਡੀਓ ਨਾਲ ਐਂਡ ਤੱਕ ਬਣੇ ਰਹੋ ਜੀ। ਕਲਰ ਬਹੁਤ ਸ਼ਾਨਦਾਰ ਨੇ ਸ਼ਾਲਾਂ ਦੇ, ਬਹੁਤ ਵਧੀਆ ਕਲਰਾਂ ਦੀ ਕੰਬੀਨੇਸ਼ਨ ਬਹੁਤ ਸ਼ਾਨਦਾਰ ਹੈ ਜੀ। ਲਾਈਟ ਕਲਰ ਹੈ, ਡਾਰਕ ਕਲਰ ਹੈ। ਆ ਦੇਖੋ ਜੀ, ਡਬਲ ਸ਼ੇਡ ਸ਼ਾਲ, ਕੈਸ਼ਮੀਰ ਦਾ ਸ਼ਾਲ ਹੈ, ਵਧੀਆ ਸ਼ਾਲ ਹੈ। ਸਿਰਫ ਤਿੰਨ ਸੌ ਰੁਪਏ ਦਾ ਪੀਸ ਹੈ ਜੀ। ਆਹ ਲਓ, ਲਾਈਟ ਕਲਰ ਡਬਲ ਸ਼ੇਡ ਵਾਲਾ ਸ਼ਾਲ ਹੈ ਜੀ, ਲਾਈਟ ਕਲਰ, ਸਰਦਾਰੀ ਰੰਗ ਹੈ, ਬਹੁਤ ਸ਼ਾਨਦਾਰ ਕਲਰ ਨੇ ਜੀ। ਸਿਰਫ ਤਿੰਨ ਸੌ ਰੁਪਏ ਦਾ ਪੀਸ ਹੈ। ਆਨਲਾਈਨ ਘਰ ਬੈਠੇ ਵੀ ਤੁਸੀਂ ਮੰਗਵਾ ਸਕਦੇ ਹੋ। ਕਲਰ ਬਹੁਤ ਸ਼ਾਨਦਾਰ ਨੇ ਸ਼ਾਲਾਂ ਦੇ। ਵੀਡੀਓ ਨਾਲ ਐਂਡ ਤੱਕ ਬਣੇ ਰਹੋ ਜੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ, ਲਾਈਕ ਕਰ ਦਿਓ ਤੇ ਕਮੈਂਟ ਕਰਕੇ ਦੱਸਿਓ ਕਿਹੜੀ ਜਗ੍ਹਾ ਤੋਂ ਤੁਸੀਂ ਦੇਖ ਰਹੇ ਹੋ। ਕੋਈ ਵੀ ਪੀਸ ਚਾਹੀਦਾ ਸਕਰੀਨਸ਼ਾਟ ਭੇਜ ਕੇ ਬੁੱਕ ਕਰ ਬੁੱਕ ਕਰ ਸਕਦੇ ਹੋ, ਬੁੱਕ ਕਰਕੇ ਆਨਲਾਈਨ ਮੰਗਵਾ ਸਕਦੇ ਹੋ ਤੁਸੀਂ। ਵੀਡੀਓ ਨਾਲ ਐਂਡ ਤੱਕ ਬਣੇ ਰਹੋ। ਕਲਰ ਬਹੁਤ ਸ਼ਾਨਦਾਰ ਨੇ ਸ਼ਾਲਾਂ ਦੇ। ਰੇਟ ਹੈਗਾ ਸਿਰਫ ਤਿੰਨ ਸੌ ਰੁਪਏ ਦਾ ਪੀਸ ਹੈ ਜੀ, ਤਿੰਨ ਸੌ ਰੁਪਏ ਦਾ। ਪਸ਼ਮ ਦਾ ਸ਼ਾਲ ਹੈ, ਗਰਮ ਸ਼ਾਲ ਵਧੀਆ, ਸਿਰਫ ਤਿੰਨ ਸੌ ਰੁਪਏ ਦਾ ਪੀਸ ਹੈ। ਫੈਂਸੀ ਸ਼ਾਲ, ਡਬਲ ਸ਼ੇਡ ਵਾਲੇ ਆਉਣ ਜਾਣ ਵਾਲੇ ਸ਼ਾਲ ਹੈ ਜੀ, ਫੈਂਸੀ ਸ਼ਾਲ ਨੇ, ਸਿਰਫ ਤਿੰਨ ਸੌ ਰੁਪਏ ਦਾ ਪੀਸ ਹੈ ਜੀ। ਆਹ ਲਈ ਕਲਰਾਂ ਦੀ ਕੰਬੀਨੇਸ਼ਨ ਹੀ ਬਹੁਤ ਸ਼ਾਨਦਾਰ ਹੈ, ਬਹੁਤ ਸ਼ਾਨਦਾਰ ਕਲਰਾਂ ਦੀ ਕੰਬੀਨੇਸ਼ਨ ਹੈ, ਵਧੀਆ ਕਲਰ ਨੇ ਸਾਰੇ। ਲਾਈਟ ਕਲਰ, ਡਾਰਕ ਕਲਰ, ਬਿਨਾਂ ਪ੍ਰਿੰਟ ਤੋਂ ਪਲੇਨ ਮਿਲ ਜੂ, ਬਾਰਡਰ ਵਾਲਾ ਬਾਰਡਰ ਵਾਲਿਆਂ ਦੇ ਕਲਰ ਨਹੀਂ, ਇਹਨਾਂ ਦੇ ਕਲਰ ਵੀ ਬਹੁਤ ਸ਼ਾਨਦਾਰ ਨੇ। ਰੇਟ ਹੈਗਾ ਸਿਰਫ ਤਿੰਨ ਸੌ ਰੁਪਏ ਦਾ ਪੀਸ ਹੈ ਜੀ। ਵਧੀਆ ਪਸ਼ਮ ਦੇ ਸ਼ਾਲ ਨੇ, ਪਸ਼ਮ ਦਾ ਸ਼ਾਲ ਹੈ ਵਧੀਆ ਵਾਲਾ ਜੀ, ਸਿਰਫ ਤਿੰਨ ਸੌ ਰੁਪਏ ਦਾ ਸ਼ਾਲ ਹੈ। ਲਾਈਟ ਕਲਰ ਹੈ, ਡਾਰਕ ਕਲਰ ਹੈ, ਹਰ ਇੱਕ ਡਿਜ਼ਾਈਨ ਦੇ ਵਿੱਚ ਕਲਰਾਂ ਦੀ ਕੰਬੀਨੇਸ਼ਨ ਬਹੁਤ ਸ਼ਾਨਦਾਰ ਹੈ ਜੀ। ਸਰਦਾਰੀ ਰੰਗ ਨੇ, ਵਧੀਆ ਕਲਰ ਨੇ ਸਾਰੇ, ਸਰਦਾਰੀ ਕਲਰ ਨੇ ਟੋਟਲੀ। ਲਾਈਟ ਡਾਰਕ ਕਲਰਾਂ ਦੀ ਕੰਬੀਨੇਸ਼ਨ ਵਧੀਆ। ਆਨਲਾਈਨ ਘਰ ਬੈਠੇ ਵੀ ਤੁਸੀਂ ਮੰਗਵਾ ਸਕਦੇ ਹੋ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਜੀ। ਜੇ ਨਵੇਂ ਆਏ ਸਾਡੇ YouTube channel ਤੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਆਹ ਵਾਲੇ ਕਲਰ ਡਿਜ਼ਾਈਨ ਪਏ ਨੇ, ਲਓ ਜੀ, ਬਾਰਡਰ ਵਾਲੇ ਸ਼ਾਲਾਂ ਦੇ ਕਲਰ ਪਏ ਨੇ ਜੀ। ਪਸ਼ਮ ਦਾ ਸ਼ਾਲ ਹੈ, ਗਰਮ ਵਧੀਆ, ਸਿਰਫ ਤਿੰਨ ਸੌ ਰੁਪਏ ਦਾ ਸ਼ਾਲ ਹੈ ਜੀ। ਕਲਰ ਡਿਜ਼ਾਈਨ ਸਾਰੇ ਦਿਖਾਏ ਜੀ, ਡਿਟੇਲ ਨਾਲ ਵੀਡੀਓ ਬਣਾਈ ਹੈ ਸ਼ਾਲਾਂ ਦੀ। ਆਹ ਵਾਲੀ colour design, light colour, dark colour, ਵਧੀਆ ਕਲਰ ਦੀ ਕੰਬੀਨੇਸ਼ਨ ਹੈ ਜੀ ਸਾਰੀ।